ਅਸਲੀ
ਦੋ ਹਜ਼ਾਰ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਰਿਪੀਟ ਮਾਰੇਗੀ ਜੀ?
ਹਰਵਿੰਦਰ ਜੀ, ਬਿਲਕੁਲ ਅੱਜ ਤੁਸੀਂ ਕਾਗਜ਼ ਲਿਆ ਲਓ, ਲਿਖ ਲਓ ਔਰ ਬਿਲਕੁਲ ਦਿਖਾ ਦਿਓ, ਦੋ ਹਜ਼ਾਰ ਸਤਾਈ ਚ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ, ਉਹ ਇਹਨਾਂ ਦੀ ਦੂਜਿਆਂ ਦੀ ਕਿਹਦੀ ਸੋਚਦੇ ਹੋ ਤੁਸੀਂ?
ਹੂੰ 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 ਹੂੰ
ਕਾਂਗਰਸ ਦੀ ਤੁਸੀਂ ਗੱਲਾਂ ਕਰਦੇ ਹੋ, ਕਾਂਗਰਸ ਨੂੰ ਅੱਠ ਸੀਟਾਂ ਤਾਂ ਆ ਗਈਆਂ ਸੀ ਕਿਉਂਕਿ ਉਸ ਵੇਲੇ ਇੰਡੀਆ ਗੱਠਜੋੜ ਸੀ।
ਹੂੰ
ਭਾਜਪਾ ਵਾਲਿਆਂ ਦਾ ਲੀਡਰ ਬੋਲ ਰਿਹਾ ਸੀ, ਜਿਹੜੇ ਕਾਰਜਕਾਰੀ ਪ੍ਰਧਾਨ ਨੇ, ਉਹ ਕਹਿੰਦੇ ਜੀ ਇਹ ਮਾਨ ਮੇਡ ਹੜ੍ਹ ਸੀਗੇ।
ਹੂੰ ਹੂੰ ਹੂੰ
ਦੇਖੋ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਕੁਛ ਤਾਂ ਸ਼ਰਮ ਕਰੋ, ਭਾਜਪਾ ਤੁਹਾਡੀ ਸਰਕਾਰ ਹੈ ਸੈਂਟਰ ਦੇ ਵਿੱਚ, ਹੁਣ ਤੁਸੀਂ ਪੰਦਰਾਂ ਸੌ ਕਰੋੜ ਰੁਪਏ ਹਿਮਾਚਲ ਨੂੰ ਦਿੱਤੇ ਆ,
ਹੂੰ ਹੂੰ ਹੂੰ
ਉੱਥੇ ਹੜ੍ਹ ਆਏ ਨੇ, ਕੀ ਉੱਥੇ ਹੀ ਮਾਨ ਸਾਹਿਬ ਨੇ ਲਿਆ ਤੇ?
ਹੂੰ ਹੂੰ
ਤੁਸੀਂ ਜੰਮੂ ਕਸ਼ਮੀਰ ਨੂੰ ਪੈਸੇ ਦਿੱਤੇ ਆ, ਉੱਥੇ ਹੜ੍ਹ ਆਏ ਨੇ, ਕੀ ਉੱਥੇ ਮਾਨ ਸਾਹਿਬ ਨੇ ਲਿਆ ਤੇ?
ਹੂੰ ਹੂੰ
ਉਹੀ ਪਾਣੀ ਪੰਜਾਬ ਦੇ ਵਿੱਚ ਆ,
ਹੂੰ
ਜਿਹੜੇ ਪਾਣੀ ਨੇ ਜੰਮੂ ਕਸ਼ਮੀਰ, ਹਿਮਾਚਲ ਦੇ ਵਿੱਚ, ਉੱਤਰਾਂਚਲ ਦੇ ਵਿੱਚ ਨੁਕਸਾਨ ਕੀਤਾ, ਉਹੀ ਪਾਣੀ ਪੰਜਾਬ ਦੇ ਵਿੱਚ ਆਇਆ।
ਹੂੰ ਅ, ਭਾਜਪਾ ਵਾਲੇ ਤਾਂ ਇਹ ਵੀ ਕਹਿੰਦੇ ਨੇ, ਕਹਿੰਦੇ ਮਾਈਨਿੰਗ ਇਹ ਕਹਿੰਦੇ ਆਪ ਸਰਕਾਰ ਵਾਲੇ ਕਰਾ ਰਹੇ ਨੇ ਕਹਿੰਦੇ।
ਮਾਈਨਿੰਗ ਜੇ ਹੁੰਦੀ ਹੁੰਦੀ ਤਾਂ ਦਰਿਆ ਸਾਫ਼ ਹੋਏ ਹੁੰਦੇ, ਮਾਈਨਿੰਗ ਤਾਂ ਹੋਈ ਨਹੀਂ।
ਹੂੰ ਹੂੰ ਹੂੰ
ਜਿਹੜੀ ਇਹ ਕਹਿੰਦੇ ਨਾ ਮਾਈਨਿੰਗ, ਮਾਈਨਿੰਗ ਜਿੰਨੀ ਕੁ ਹੈ ਸਾਡੇ ਏਰੀਏ ਦੇ ਵਿੱਚ ਨੇੜੇ, ਰੋਪੜ ਰੋਪੜ ਦੇ ਨੇੜੇ ਆ ਜਾਂ ਇੱਥੇ ਕਿਤੇ ਹੁੰਦੀ ਹੈ, ਉੱਥੇ ਦੇਖੋ ਇੱਥੇ ਕੋਈ ਹੜ੍ਹ ਨਹੀਂ ਆਇਆ।
ਹੂੰ ਹੂੰ
ਲੇਕਿਨ ਜਿੱਥੇ ਮਾਈਨਿੰਗ ਨਹੀਂ ਹੋ ਸਕੀ, ਭਾਵੇਂ ਉਹ ਕਿਸੇ ਤਰ੍ਹਾਂ ਦੀ ਵੀ ਸੀ, ਉਹ ਰੇਤਾ ਨਾ ਕੱਢਣ ਦਿੱਤਾ ਕੇਂਦਰ ਸਰਕਾਰ ਨੇ, ਇਸੇ ਕਰਕੇ ਉੱਥੇ ਨੁਕਸਾਨ ਹੋਇਆ ਜੀ।
ਹੂੰ ਤੇ ਜੀ ਆਮ ਆਦਮੀ ਪਾਰਟੀ ਦਾ ਕਿੰਨਾ ਕੁ ਰੋਲ ਰਿਹਾ ਹੜ੍ਹਾਂ ਨੂੰ ਲੈ ਕੇ?
ਆਮ ਆਦਮੀ ਪਾਰਟੀ ਨੇ ਟੋਟਲ ਸਾਡੇ ਇੱਕ ਸਿੰਪਲ ਵਰਕਰ ਤੋਂ ਲੈ ਕੇ ਚੀਫ ਮਿਨਿਸਟਰ ਤੱਕ, ਤੁਸੀਂ ਦੇਖਿਆ ਸਾਰੇ ਚੈਨਲਾਂ ਤੇ ਦੇਖਿਆ, ਸਾਡੀਆਂ ਚੱਲਦੀਆਂ ਵੀਡੀਓਜ਼ ਸੋਸ਼ਲ ਮੀਡੀਆ ਤੇ ਚੱਲਦੀਆਂ ਨੇ, ਅਸੀਂ ਟੋਟਲ ਹੜ੍ਹ ਮਾਰੇ ਇਲਾਕਿਆਂ ਦੇ ਵਿੱਚ ਰਹੇ ਹਾਂ।
ਹੂੰ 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 ਤੇ ਤੁਸੀਂ ਮੋਦੀ ਸਰਕਾਰ ਦੇ ਪੈਕੇਜ ਨੂੰ ਕਿੱਦਾਂ ਦੇਖਦੇ ਹੋ ਜੀ, ਕਿਉਂਕਿ ਮੀਟਿੰਗ ਵੀ ਹੋਈ ਹੈ ਜੀ ਅਮਿਤ ਸ਼ਾਹ ਨਾਲ ਜੀ?
ਅਮਿਤ ਸ਼ਾਹ ਉਹਨਾਂ ਨਾਲ ਜਦੋਂ ਅੰਦਰ ਮੀਟਿੰਗ ਹੋਈ, ਜਿਵੇਂ ਤੁਸੀਂ ਬੈਠੇ ਹੋ ਇਦਾਂ ਮੀਟਿੰਗ ਹੋਈ, ਅੰਦਰ ਗੱਲ ਕੁਛ ਹੋਈ ਤੇ ਉਹਨਾਂ ਨੇ ਜਿਹੜਾ ਸ਼ਾਮ ਨੂੰ ਪ੍ਰੈਸ ਨੋਟ ਜਾਰੀ ਕੀਤਾ ਉਹ ਕੁਛ ਕਰਤਾ। ਇਹ ਝੂਠੀ ਸਰਕਾਰ ਹੈ।
ਹੂੰ ਹੂੰ
ਸੋਲਾਂ ਸੌ ਕਰੋੜ ਰੁਪਇਆ ਪਹਿਲਾਂ ਤਾਂ ਅਨਾਉਂਸ ਕਰਤਾ ਪ੍ਰਧਾਨ ਮੰਤਰੀ ਜੀ ਨੇ, ਹੁਣ ਤੱਕ ਫੁੱਟੀ ਕੌੜੀ ਨਹੀਂ ਦਿੱਤੀ ਪੰਜਾਬ ਨੂੰ।
ਹੂੰ ਹੂੰ ਭਾਜਪਾ ਵਾਲੇ ਕਹਿੰਦੇ ਅਸੀਂ ਖੜੇ ਹਾਂ ਪੰਜਾਬ ਦੇ ਨਾਲ ਤਾਂ।
ਖੜੇ ਹੀ ਨੇ ਨਾ ਜੀ, ਕੋਈ ਦੇਣ ਤਾਂ ਸਹੀ, ਲੋਕਾਂ ਨੂੰ ਦੇਣ ਵਾਸਤੇ ਕੀ ਦਿੰਦੇ ਨੇ ਉਹ ਕਿਉਂ ਨਹੀਂ ਦੱਸਦੇ?
ਹੂੰ ਹੂੰ ਹੂੰ
ਉਹ ਕਹਿੰਦੇ ਜੀ ਸੋਲਾਂ ਸੌ ਕਰੋੜ ਦੇ ਦਿੱਤਾ, ਸਾਨੂੰ ਦੱਸਣ ਕਿਹੜੀ ਤਰੀਕ ਨੂੰ ਕਿੰਨੇ ਪੈਸੇ ਦਿੱਤੇ, ਕਿਹੜੇ ਖਾਤੇ 'ਚ ਪਾਏ ਆ,
ਹੂੰ
ਕੋਈ ਜਵਾਬ ਨਹੀਂ ਉਹਨਾਂ।
ਹਰਮੀਤ ਸਿੰਘ ਸੰਧੂ ਨੂੰ ਕਿਵੇਂ ਦੇਖਦੇ ਹੋ, ਕਿਉਂਕਿ ਹੁਣ ਤਰਨ ਤਾਰਨ ਦੀਆਂ ਜਿਮਨੀ ਚੋਣਾਂ ਆ ਰਹੀਆਂ ਨੇ ਜੀ?
ਬਿਲਕੁਲ ਜਿੱਤਣਗੇ ਜੀ।
ਹੂੰ
ਹਰਮੀਤ ਸਿੰਘ ਸੰਧੂ ਬਹੁਤ ਤਕੜੇ ਕੈਂਡੀਡੇਟ ਨੇ।
ਹੂੰ
ਉਹ ਇਸੇ ਕਰਕੇ ਉਹਨਾਂ ਨੇ ਦੇਖਿਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੀਆਂ ਪਾਲਿਸੀਆਂ ਸਾਰੀਆਂ ਲੋਕ ਹਿੱਤ ਦੇ ਵਿੱਚ, ਔਰ ਮਾਝੇ ਦੇ ਵਿੱਚ ਬਹੁਤ ਕੰਮ ਕੀਤਾ ਹੈ ਪੰਜਾਬ ਸਰਕਾਰ ਨੇ।
ਹੂੰ ਹੂੰ
ਤੇ ਤਰਨਤਾਰਨ ਸਾਡਾ ਆਪਣਾ ਜ਼ਿਲ੍ਹਾ ਜੀ, ਬਹੁਤ ਵਧੀਆ ਪੰਥਕ ਜ਼ਿਲ੍ਹਾ ਹੈ ਤੇ ਪੰਥਕ ਜ਼ਿਲ੍ਹੇ ਦੇ ਨਾਲ ਸੰਬੰਧ ਹੋਣ ਕਰਕੇ ਹਰਮੀਤ ਸਿੰਘ ਸੰਧੂ ਉੱਥੋਂ ਦੇ ਦੋ ਵਾਰ ਪਹਿਲਾਂ ਵੀ ਐਮ ਐਲ ਏ ਰਹਿ ਚੁੱਕੇ ਨੇ ਤੇ ਐਤਕੀ ਵੀ ਉਹ ਬਾਜੀ ਮਾਰਨਗੇ ਜੀ, ਜਿੱਤਣਗੇ।
ਹੂੰ
ਆਮ ਆਦਮੀ ਪਾਰਟੀ ਦੀ ਜਿੱਤ ਹਰ ਹਾਲਤ ਵਿੱਚ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, RozanaTimes ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨ ਆ ਰਹੀਆਂ ਨੇ, ਉਸ ਤੋਂ ਪਹਿਲਾਂ ਇੱਕ ਸਿਆਸੀ ਭੂਚਾਲ ਵੀ ਦੇਖਣ ਨੂੰ ਮਿਲਦਾ ਹੈ। ਹਾਲਾਂਕਿ ਤਰਨਤਾਰਨ ਦੀਆਂ ਚੋਣਾਂ ਨੂੰ ਲੈ ਕੇ ਵੀ ਐਲਾਨ ਹੋ ਚੁੱਕਿਆ ਹੈ ਤੇ ਦੂਜੇ ਪਾਸੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵੀ ਜਲਦ ਆ ਜਾਣਗੀਆਂ ਤੇ ਦੇਖਣਾ ਹੋਵੇਗਾ ਕਿ ਕੌਣ ਬਾਜੀ ਮਾਰ ਕੇ ਜਾਂਦਾ ਹੈ, ਕਿ ਆਮ ਆਦਮੀ ਪਾਰਟੀ ਦੁਬਾਰਾ ਰਿਪੀਟ ਮਾਰੇਗੀ ਜਾਂ ਨਹੀਂ। ਤੇ ਉੱਥੇ ਹੀ ਸਾਡੇ ਨਾਲ ਅੱਜ ਜ਼ਿਲ੍ਹਾ ਮਾਰਕੀਟ ਕਮੇਟੀ ਦੇ ਚੇਅਰਮੈਨ ਗੁਰਵਿੰਦਰ ਸਿੰਘ ਢਿੱਲੋਂ ਜੀ ਮੌਜੂਦ ਨੇ ਤੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਹਰਵਿੰਦਰ ਜੀ, ਧੰਨਵਾਦ ਜੀ।
ਸਰ, ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨ ਆ ਰਹੀਆਂ ਨੇ ਤੇ ਲੋਕ ਕਹਿ ਰਹੇ ਸੀ ਕਿ ਵੀ ਬਹੁਤ ਆਸਾਂ ਸੀਗੀਆਂ ਵੀ ਗੁਰਵਿੰਦਰ ਢਿੱਲੋਂ ਦੋ ਹਜ਼ਾਰ ਬਾਈ ਦੀਆਂ ਇਲੈਕਸ਼ਨ ਲੜਨਗੇ, ਤੇ ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਤੁਹਾਡਾ ਕੀ ਰੋਲ ਹੈ ਜੀ?
ਹਰਵਿੰਦਰ ਜੀ, ਆਸਾਂ ਮੈਨੂੰ ਵੀ ਸੀ, ਪਰ ਪਾਰਟੀ ਜਿਹੜੀ ਉਹ ਪ੍ਰਮੁੱਖ ਹੈ।
ਹੂੰ ਹੂੰ
ਪਾਰਟੀ ਦਾ ਜੋ ਫੈਸਲਾ ਹੁੰਦਾ ਉਹ ਸਿਰ ਮੱਥੇ ਹੁੰਦਾ। ਇਹ ਤੁਹਾਡੀ ਗੱਲ ਬਿਲਕੁਲ ਸਹੀ ਹੈ ਕਿ ਮੈਨੂੰ ਵੀ ਆਸ ਸੀ ਅਤੇ ਲੋਕਾਂ ਨੂੰ ਵੀ ਆਸ ਸੀ ਦੋ ਹਜ਼ਾਰ ਬਾਈ ਦੇ ਵਿੱਚ, ਲੇਕਿਨ ਜੋ ਪਾਰਟੀ ਨੇ ਫੈਸਲਾ ਕੀਤਾ ਮੈਂ ਉਹਦੇ ਅੱਗੇ ਸਿਰ ਝੁਕਾਇਆ ਅਤੇ ਪਾਰਟੀ ਦੇ ਹੁਕਮ ਨੂੰ ਮੰਨਦੇ ਹੋਏ ਫਿਰ ਪਾਰਟੀ ਨੇ ਮੈਨੂੰ ਮਾਣ ਦਿੱਤਾ ਸਰਕਾਰ ਦੇ ਵਿੱਚ।
ਹੂੰ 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 ਹੂੰ
ਸਰਕਾਰ 'ਚ ਅਹੁਦਾ ਜਿਹੜਾ ਹੈ ਕੋਈ ਛੋਟਾ ਜਾਂ ਵੱਡਾ ਨਹੀਂ ਹੁੰਦਾ। ਜਦੋਂ ਸਰਕਾਰ ਦੇ ਵਿੱਚ ਤੁਹਾਨੂੰ ਮਾਣ ਸਤਿਕਾਰ ਮਿਲ ਗਿਆ, ਇੱਕ ਵਿਸ਼ੇਸ਼ ਦਰਜਾ ਦਿੱਤਾ ਪਾਰਟੀ ਨੇ, ਸਰਕਾਰ ਨੇ, ਤਾਂ ਸਮਝੋ ਪਾਰਟੀ ਨੇ ਤੁਹਾਡਾ ਸਤਿਕਾਰ ਕੀਤਾ।
ਹੂੰ ਹੂੰ ਜੇ ਜੀ ਹਾਈਕਮਾਨ ਕਹਿੰਦੇ ਆ ਕਿ ਵੀ ਗੁਰਵਿੰਦਰ ਸਿੰਘ ਢਿੱਲੋਂ ਨੂੰ ਮੌਕਾ ਮਿਲਦਾ ਤਾਂ ਤੁਸੀਂ ਇਹ ਮੌਕਾ ਜ਼ਰੂਰ ਲਓਗੇ ਜੀ?
ਬੜੇ ਸਾਲਾਂ ਦੀ ਮਿਹਨਤ ਹੈ ਹਰਵਿੰਦਰ ਜੀ, ਬਹੁਤ ਸਾਲ ਹੋ ਗਏ ਰਾਜਨੀਤੀ ਕਰਦਿਆਂ।
ਜੀ। ਹੂੰ ਤੁਸੀਂ ਕਿਹਾ ਕਿ ਜਿਸ ਤਰ੍ਹਾਂ ਮੈਂ ਦੋ ਹਜ਼ਾਰ ਤਿੰਨ ਤੋਂ ਹੀ ਜੁੜਿਆ ਹੋਇਆ ਸਿਆਸਤ ਨਾਲ।
ਹਾਂ, ਤੇ ਮੈਂ ਵੀ ਚਾਹੁੰਦਾ ਕਿ ਜੇ ਮੈਨੂੰ ਪਾਰਟੀ ਮੌਕਾ ਦੇਵੇ ਤਾਂ ਮੈਂ ਵੀ ਚਾਹੂੰਗਾ ਕਿ ਮੈਂ ਵੀ ਐਮ ਐਲ ਏ ਬਣਾ ਅਤੇ ਮੈਂ ਹੋਰ ਤਕੜਾ ਹੋ ਕੇ ਇਲਾਕੇ ਦੀ ਸੇਵਾ ਕਰ ਸਕਾਂ।
ਹੂੰ ਹੂੰ ਹੂੰ
ਸੋ ਸਤਾਈ ਦੇ ਵਿੱਚ ਜੇ ਮੈਨੂੰ ਮੌਕਾ ਲੱਗਿਆ ਤਾਂ ਜ਼ਰੂਰ ਦਓ ਲੜੂੰਗਾ, ਇਲੈਕਸ਼ਨ ਲੜੂੰਗਾ ਜੀ।
ਜੀ, ਜੇ ਕੋਈ ਵਰਕਰ ਆ ਚਾਹੇ ਕੋਈ ਲੀਡਰ ਆ, ਉਹਦੇ ਨਾਲ ਜਿੰਨੇ ਵੀ ਲੋਕ ਜੁੜੇ ਹੁੰਦੇ ਨੇ ਉਹ ਚਾਹੁੰਦੇ ਨੇ ਕਿ ਵੀ ਕੋਈ ਵੀ ਬੰਦਾ ਆਵੇ ਤਾਂ ਉੱਥੇ ਹੀ ਉਹਨਾਂ ਨੂੰ ਹੁੰਗਾਰਾ ਵੀ ਦੇਖਿਆ ਜਾਂਦਾ ਹੈ। ਹਰੇਕ ਇੱਕ ਇੱਕ ਵਰਕਰ ਦਾ ਜਿਹੜਾ ਕਿ ਸਤਿਕਾਰ ਹੋਣਾ ਵੀ ਜ਼ਰੂਰੀ ਹੈ ਜੀ। ਜਿਸ ਤਰ੍ਹਾਂ ਤੁਸੀਂ ਗੱਲ ਕਰ ਰਹੇ ਹੋ, ਮੈਂ ਦੇਖਿਆ ਕਿ ਤੁਹਾਡੀ ਕਿਸਾਨਾਂ ਨਾਲ ਵੀ ਬਹੁਤ ਵਧੀਆ ਬਣਦੀ ਹੈ, ਕਿਉਂਕਿ ਲਗਾਤਾਰ ਕਿਸਾਨਾਂ ਦੇ ਨਾਲ ਤੁਸੀਂ ਹਮੇਸ਼ਾ ਹੀ ਜਿਹੜਾ ਕਿ ਮੋਢੇ ਦੇ ਨਾਲ ਮੋਢਾ ਜੋੜ ਕੇ ਵੀ ਖੜਦੇ ਹੋ।
ਹਰਵਿੰਦਰ ਜੀ, ਮੈਂ ਆਪ ਵੀ ਕਿਸਾਨ ਹਾਂ, ਜ਼ਿਮੀਂਦਾਰ ਪੁੱਤ ਹਾਂ ਅਤੇ ਮੇਰਾ ਫਰਜ਼ ਵੀ ਬਣਦਾ ਹੈ।
ਹੂੰ ਹੂੰ
ਅਤੇ ਫਿਰ ਮੈਨੂੰ ਮੇਰੀ ਪਾਰਟੀ ਨੇ ਦੇਖ ਕੇ ਉਸ ਅਹੁਦੇ 'ਤੇ ਬਿਠਾਇਆ ਜਿਹੜਾ ਜ਼ਿਮੀਂਦਾਰੀ ਨਾਲ ਸੰਬੰਧਿਤ ਹੈ।
ਹੂੰ
ਹੁਣ ਕੱਲ੍ਹ ਦੀ ਮੈਂ ਤੁਹਾਨੂੰ ਗੱਲ ਦੱਸਦਾ, ਕੱਲ੍ਹ ਦੀ ਕਿਸੇ ਇੱਕ ਸ਼ੈਲਰ ਦੇ ਵਿੱਚੋਂ, ਰਾਈਸ ਸ਼ੈਲਰ ਚੋਂ ਟਰੱਕ ਵਾਪਸ ਆ ਗਿਆ।
ਹੂੰ
ਥੋੜ੍ਹਾ ਬਾਰਿਸ਼ ਹੋ ਗਈ ਸੀ, ਉਹਦੇ ਕਰਕੇ ਮੋਇਸਚਰ ਵੱਧ ਗਿਆ।
ਹੂੰ
ਤੇ ਮੈਨੂੰ ਕਿਸੇ ਜ਼ਿਮੀਂਦਾਰ ਦਾ ਫੋਨ ਆਇਆ ਕਿ ਇੱਦਾਂ ਕਰਕੇ ਵਾਪਸ ਉਹਨਾਂ ਨੇ ਜਾਣਬੁੱਝ ਕੇ ਕਰਤਾ ਕਿ ਅਸੀਂ ਇੱਥੇ ਮੋਇਸਚਰ ਦੇਖਿਆ ਉਹ ਇੰਨਾ ਹੈ ਤੇ ਉਹਨੇ ਜ਼ਿਆਦਾ ਦੱਸਿਆ।
ਹੂੰ
ਮੈਂ ਤੁਰੰਤ ਮੌਕੇ ਤੇ ਜਾ ਕੇ ਦੇਖਿਆ ਤੇ ਉਹ ਜਿੱਥੇ ਗਲਤੀ ਸੀ ਜਿਹਦੀ ਸੀ ਉਹਨੂੰ ਦੋਸ਼ੀ ਠਹਿਰਾਇਆ ਤੇ ਉਹਦੇ ਖਿਲਾਫ ਕਾਰਵਾਈ ਕੀਤੀ ਹੈ।
ਜੀ, ਆਪਾਂ ਕਿਸਾਨਾਂ ਦੀ ਗੱਲ ਕਰੀਏ ਤਾਂ ਦੇਖਿਆ ਜਾਵੇ ਜੀ ਹੜ੍ਹ ਵੀ ਆਏ, ਕਿਸਾਨਾਂ ਦੀ ਫਸਲਾਂ ਵੀ ਡੁੱਬੀਆਂ, ਸਰਕਾਰ ਨੇ ਕਹਿਤਾ ਕਿ ਵੀ ਜਲਦ ਜਿਹੜਾ ਕਿ ਮੁਆਵਜ਼ਾ ਦਿੱਤਾ ਜਾਵੇਗਾ ਜੀ। ਫਤਿਹਗੜ੍ਹ ਸਾਹਿਬ ਦੇ ਵਿੱਚ ਅਜਿਹੀ ਕੋਈ ਦੇਖਿਆ ਜੀ ਵੀ ਜਿਨ੍ਹਾਂ ਨੂੰ ਭਾਰੀ ਨੁਕਸਾਨ ਹੈ ਜਿਹੜਾ ਕਿ ਹੋਇਆ ਹੋਵੇ ਹੜ੍ਹਾਂ ਨੂੰ ਲੈ ਕੇ?
ਮੇਰੇ ਹਲਕੇ ਦੇ ਵਿੱਚ ਬਿਮਾਰੀ ਤਾਂ ਪਈ ਹੈ ਜੀ, ਹੜ੍ਹਾਂ ਦਾ ਨਹੀਂ ਬਹੁਤਾ ਹੋਇਆ, ਲੇਕਿਨ ਜਿਹੜਾ ਬੌਣਾ ਰੋਗ ਲੱਗਿਆ ਉਹਦੇ ਨਾਲ ਨੁਕਸਾਨ ਹੋਇਆ। ਸਰਕਾਰ ਉਹਦੀ ਗਰਦੌਰੀ ਕਰਾ ਰਹੀ ਹੈ ਤੇ ਉਹ ਜਿੰਨਾ ਵੀ ਹੋਊਗਾ ਤਾਂ ਮੁਆਵਜ਼ਾ ਦੇਵਾਂਗੇ, ਇੱਕ ਇੱਕ ਪੈਸਾ ਦੇ ਦਿਆਂਗੇ।
ਜਲਦ ਗੁਰਦਾਵਰੀ ਹੋ ਰਹੀ ਹੈ ਜੀ?
ਤਾਂ ਹੋ ਰਹੀ ਹੈ, ਚੱਲ ਰਹੀ ਹੈ ਜੀ ਗਿਰਦਾਵਰੀ ਉਹਦੀ, ਉਹਦਾ ਇੱਕ ਇੱਕ ਪੈਸਾ ਦੇਵਾਂਗੇ ਜ਼ਿਮੀਂਦਾਰਾਂ
ਨੂੰ। ਹੂੰ। ਤੇ ਜੀ ਆਮ ਆਦਮੀ ਪਾਰਟੀ ਦਾ ਕਿੰਨਾ ਕੁ ਰੋਲ ਰਿਹਾ ਹੜ੍ਹਾਂ ਨੂੰ ਲੈ ਕੇ ਜੀ?
ਆਮ ਆਦਮੀ ਪਾਰਟੀ ਨੇ ਟੋਟਲ ਸਾਡੇ ਇੱਕ ਸਿੰਪਲ ਵਰਕਰ ਤੋਂ ਲੈ ਕੇ ਚੀਫ ਮਿਨਿਸਟਰ ਤੱਕ, ਤੁਸੀਂ ਦੇਖਿਆ ਸਾਰੇ ਚੈਨਲਾਂ ਤੇ ਦੇਖਿਆ, ਸਾਡੀਆਂ ਚੱਲਦੀਆਂ ਸੀ ਵੀਡੀਓਜ਼ ਸੋਸ਼ਲ ਮੀਡੀਆ ਤੇ ਚੱਲਦੀਆਂ ਨੇ, ਅਸੀਂ ਟੋਟਲ ਹੜ੍ਹ ਮਾਰੇ ਇਲਾਕਿਆਂ ਦੇ ਵਿੱਚ ਰਹੇ ਹਾਂ। ਤੇ ਹੜ੍ਹ ਦਾ ਜਿਹੜਾ ਸਿਸਟਮ ਹੈ ਜੀ, ਹੜ੍ਹ ਦਾ ਦੇਖੋ ਹੁਣ ਕੱਲ੍ਹ ਮੈਂ ਇਹਨਾਂ ਦਾ ਭਾਜਪਾ ਵਾਲਿਆਂ ਦਾ ਲੀਡਰ ਬੋਲ ਰਿਹਾ ਸੀ, ਜਿਹੜੇ ਕਾਰਜਕਾਰੀ ਪ੍ਰਧਾਨ ਨੇ, ਉਹ ਕਹਿੰਦੇ ਜੀ ਇਹ ਮਾਨ ਮੇਡ ਹੜ੍ਹ ਸੀਗੇ। ਦੇਖੋ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਕੁਛ ਤਾਂ ਸ਼ਰਮ ਕਰੋ, ਭਾਜਪਾ ਤੁਹਾਡੀ ਸਰਕਾਰ ਹੈ ਸੈਂਟਰ ਦੇ ਵਿੱਚ, ਹੁਣ ਤੁਸੀਂ ਪੰਦਰਾਂ ਸੌ ਕਰੋੜ ਰੁਪਈਆ ਹਿਮਾਚਲ ਨੂੰ ਦਿੱਤੇ ਆ, ਉੱਥੇ ਹੜ੍ਹ ਆਏ ਨੇ, ਕੀ ਉੱਥੇ ਹੀ ਮਾਨ ਸਾਹਿਬ ਨੇ ਲਿਆਤੇ? ਤੁਸੀਂ ਜੰਮੂ ਕਸ਼ਮੀਰ ਨੂੰ ਪੈਸੇ ਦਿੱਤੇ ਆ, ਉੱਥੇ ਹੜ੍ਹ ਆਏ ਨੇ, ਕੀ ਉੱਥੇ ਮਾਨ ਸਾਹਿਬ ਨੇ ਲਿਆਤੇ? ਉਹੀ ਪਾਣੀ ਪੰਜਾਬ ਦੇ ਵਿੱਚ ਆਇਆ, ਜਿਹੜੇ ਪਾਣੀ ਨੇ ਜੰਮੂ ਕਸ਼ਮੀਰ, ਹਿਮਾਚਲ ਦੇ ਵਿੱਚ, ਉੱਤਰਾਂਚਲ ਦੇ ਵਿੱਚ ਨੁਕਸਾਨ ਕੀਤਾ, ਉਹੀ ਪਾਣੀ ਪੰਜਾਬ ਦੇ ਵਿੱਚ ਆਇਆ। ਤੇ ਹੁਣ ਮੈਂ ਤੁਹਾਨੂੰ ਇੱਥੇ ਦੱਸਣਾ ਚਾਹੁੰਦਾ ਕਿ ਜਿਹੜੀ ਰਾਵੀ ਨਦੀ ਹੈ ਨਾ ਜੀ, ਰਾਵੀ ਨਦੀ ਸਾਰੀ ਜਿੰਨੀ ਪੰਜਾਬ ਦੇ ਵਿੱਚੋਂ ਨਿਕਲਦੀ ਹੈ, ਉਹਦੀ ਡੀਸਿਲਟਿੰਗ ਨਹੀਂ ਅਸੀਂ ਕਰ ਸਕਦੇ ਵਿਦਆਊਟ ਕੇਂਦਰ ਸਰਕਾਰ ਦੀ ਪਰਮਿਸ਼ਨ ਦੇ। ਅਸੀਂ ਹੜ੍ਹਾਂ ਤੋਂ ਪਹਿਲਾਂ ਵੀ ਮੰਗੀ ਸੀ, ਨਹੀਂ ਦਿੱਤੀ, ਤੇ ਹੁਣ ਵੀ ਮੰਗ ਰਹੇ, ਹੁਣ ਵੀ ਨਹੀਂ ਅਜੇ ਦੇ ਰਹੇ। ਡੀਸਿਲਟਿੰਗ ਦੀ ਪਰਮਿਸ਼ਨ ਦਿੱਤੀ ਨਹੀਂ, ਕੈਂਸਲ ਕਰਤੀ, ਕਹਿੰਦੇ ਰੱਦ ਕਰਤੀ, ਡੀਸਿਲਟਿੰਗ ਨਹੀਂ ਕਰ ਸਕਦੇ। ਤੇ ਜੇ ਅਸੀਂ ਡੀਸਿਲਟਿੰਗ ਨਹੀਂ ਕਰ ਸਕਦੇ, ਉੱਥੋਂ ਉਹਦੀ ਰੇਤ ਨਹੀਂ ਕੱਢ ਸਕਦੇ, ਤਾਂ ਫਿਰ ਉਹ ਪਾਣੀ ਆਲੇ ਦੁਆਲੇ ਖਿੰਡੇਗਾ ਹੀ ਜੀ। ਜਦੋਂ ਦਰਿਆ ਕੋਲ ਦਰਿਆ ਦੀ ਜਗ੍ਹਾ ਹੀ ਨਹੀਂ ਰਹਿਣੀ, ਉਹਨੇ ਆਲੇ ਦੁਆਲੇ ਨੂੰ ਜਾਣਾ ਹੀ ਹੈ। ਇਸੇ ਤਰ੍ਹਾਂ ਸਤਲੁਜ ਤੇ ਬਿਆਸ ਦਰਿਆ ਦਾ ਇਲਾਕਾ ਜਿਹੜਾ, ਉੱਥੇ ਹੀ ਕੁਝ ਹੋਇਆ। ਬਿਆਸ ਦਾ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਹੁਣਾਂ ਦੀ ਜਦੋਂ ਸਰਕਾਰ ਆਈ ਸੀ, ਕਾਂਗਰਸ ਦੀ ਸਰਕਾਰ ਸੀ, ਇਹਨਾਂ ਨੇ ਇੱਕ ਰੈਜੂਲੇਸ਼ਨ ਪਾ ਕੇ ਵਿਧਾਨ ਸਭਾ 'ਚ ਪਾਸ ਕਰਤਾ ਸੀ ਕਿ ਜਿੱਥੋਂ ਤਲਵਾੜੇ ਕੋਲੋਂ ਬਿਆਸ ਦਰਿਆ ਜਿਹੜਾ ਹੈ ਭਾਰਤ ਦੇ ਪੰਜਾਬ ਦੇ ਵਿੱਚ ਵੜਦਾ ਹੈ ਤੇ ਹਰੀਕੇ ਪੱਤਣ ਨਿਕਲਦਾ, ਇਹ ਸਾਰੇ ਦਰਿਆ ਨੂੰ ਕੰਜ਼ਰਵੇਟਰ ਅਨਾਉਂਸ ਕਰਤਾ।
ਇੱਕ ਰਾਖਵੀਂ ਜਿਹੜੀ ਸੀ ਦਰਿਆ ਦੀ ਧਰਤੀ, ਉਹਨੂੰ ਕਰਤਾ। ਉਹ ਬਿਨਾਂ ਸੈਂਟਰ ਦੀ ਪਰਮਿਸ਼ਨ ਤੋਂ ਅਸੀਂ ਉਹ ਚੋਂ ਇੱਕ ਚਮਚਾ ਵੀ ਰੇਤਾ ਨਹੀਂ ਕੱਢ ਸਕਦੇ। ਉਹ ਨਹੀਂ ਕੱਢਿਆ ਜੀ, ਇਹਨਾਂ ਨੇ ਪਰਮਿਸ਼ਨ ਦਿੱਤੀ ਨਹੀਂ, ਕੱਢਿਆ ਨਹੀਂ ਗਿਆ। ਨਾ ਕੱਢਣ ਕਰਕੇ ਗਲਤੀ ਤਾਂ ਭਾਜਪਾ ਸਰਕਾਰ ਦੀ ਹੈ।
ਭਾਜਪਾ ਵਾਲੇ ਤਾਂ ਇਹ ਵੀ ਕਹਿੰਦੇ ਨੇ, ਕਹਿੰਦੇ ਮਾਈਨਿੰਗ ਇਹ ਕਹਿੰਦੇ ਆਪ ਸਰਕਾਰ ਵਾਲੇ ਕਰਾ ਰਹੇ ਨੇ ਕਹਿੰਦੇ।
ਮਾਈਨਿੰਗ ਜੇ ਹੁੰਦੀ ਹੁੰਦੀ ਤਾਂ ਦਰਿਆ ਸਾਫ਼ ਹੋਏ ਹੁੰਦੇ। ਮਾਈਨਿੰਗ ਤਾਂ ਹੋਈ ਨਹੀਂ। ਜਿਹੜੀ ਇਹ ਕਹਿੰਦੇ ਨਾ ਮਾਈਨਿੰਗ, ਮਾਈਨਿੰਗ ਜਿੰਨੀ ਕੁ ਹੈ ਸਾਡੇ ਏਰੀਏ ਦੇ ਵਿੱਚ ਨੇੜੇ, ਰੋਪੜ ਰੂਪੜ ਦੇ ਨੇੜੇ ਆ ਜਾਂ ਇੱਥੇ ਕਿਤੇ ਹੁੰਦੀ ਹੈ, ਉੱਥੇ ਦੇਖੋ ਇੱਥੇ ਕੋਈ ਹੜ੍ਹ ਨਹੀਂ ਆਇਆ। ਲੇਕਿਨ ਜਿੱਥੇ ਮਾਈਨਿੰਗ ਨਹੀਂ ਹੋ ਸਕੀ, ਭਾਵੇਂ ਉਹ ਕਿਸੇ ਤਰ੍ਹਾਂ ਦੀ ਵੀ ਸੀ, ਉਹ ਰੇਤਾ ਨਾ ਕੱਢਣ ਦਿੱਤਾ ਕੇਂਦਰ ਸਰਕਾਰ ਨੇ, ਇਸੇ ਕਰਕੇ ਉੱਥੇ ਨੁਕਸਾਨ ਹੋਇਆ ਜੀ।
ਐਸਡੀਆਰਐਫ ਦੇ ਪੈਸੇ ਨੂੰ ਲੈ ਕੇ ਵੀ ਘਮਸਾਨ ਹੈ ਜਿਹੜਾ ਕਿ ਮੱਚਿਆ ਹੋਇਆ ਸੀਗਾ। ਦੂਜੇ ਪਾਸੇ ਜਿਹੜਾ ਕਿ ਇਸ ਨੂੰ ਲੈ ਕੇ ਭਾਜਪਾ ਇੱਕ ਵੱਡਾ ਇਲਜ਼ਾਮ ਵੀ ਲਾ ਰਹੀ ਸੀ ਜੀ।
ਐਸਡੀਆਰਐਫ ਦਾ ਬੜਾ ਜਿਹੜਾ ਹੈ ਜੀ ਸਪਸ਼ਟ ਮੁੱਖ ਮੰਤਰੀ ਸਾਹਿਬ ਨੇ ਦੱਸਿਆ ਕਿ ਦੋ ਹਜ਼ਾਰ ਬਾਈ ਤੋਂ ਲੈ ਕੇ ਹੁਣ ਤੱਕ ਪੰਦਰਾਂ ਸੌ ਬਿਆਸੀ ਕਰੋੜ ਰੁਪਈਆ ਪੰਜਾਬ ਸਰਕਾਰ ਕੋਲੇ ਆਇਆ ਹੈ। ਪੰਦਰਾਂ ਸੌ ਬਿਆਸੀ ਦੇ ਵਿੱਚੋਂ ਛੇ ਸੌ ਕੁਛ ਕਰੋੜ ਰੁਪਈਆ ਅਸੀਂ ਜਿਹੜਾ ਉਹ ਖਰਚ ਕਰਤਾ ਹੈ, ਬਾਕੀ ਪੈਸੇ ਨੇ ਜਿਹੜੇ ਉਹ ਅਸੀਂ ਦੇ ਰਹੇ ਹਾਂ ਹੁਣ। ਹੁਣ ਉਹਦੇ ਵਿੱਚ ਜਿਹੜੀ ਮੁਸ਼ਕਲ ਹੈ ਉਹ ਇਹ ਹੈ ਕਿ ਐਸਡੀਆਰਐਫ ਦਾ ਪੈਸਾ ਦੇਣ ਲਈ ਮੁੱਖ ਮੰਤਰੀ ਸਾਹਿਬ ਨੇ ਸਪੈਸ਼ਲ ਚਿੱਠੀ ਲਿਖੀ ਤੀਹ ਅਗਸਤ ਨੂੰ, ਇਕੱਤੀ ਅਗਸਤ ਨੂੰ ਕੇਂਦਰ ਸਰਕਾਰ ਨੂੰ ਕਿ ਜਿਹੜਾ ਤੁਸੀਂ ਕਹਿੰਦੇ ਹੋ ਕਿ ਜਿਹਦਾ ਪੂਰੀ ਤਰ੍ਹਾਂ ਫਸਲ ਖਰਾਬ ਹੋ ਗਈ ਇੱਕ ਕਿੱਲੇ ਦੀ, ਉਹਨੂੰ ਅਠਾਹਠ ਸੌ ਰੁਪਈਆ ਦਿਓ, ਛੇ ਹਜ਼ਾਰ ਅੱਠ ਸੌ ਰੁਪਈਆ। ਉਹ ਦੱਸੋ ਮੁਨਾਸਿਬ ਹੈ? ਪੰਜਾਬ ਸਰਕਾਰ ਨੇ ਕੇਂਦਰ ਨੂੰ ਕਿਹਾ ਕਿ ਸਾਨੂੰ ਪੰਜਾਹ ਹਜ਼ਾਰ ਰੁਪਈਆ ਦੇਣ ਦੀ ਪਰਮਿਸ਼ਨ ਦਿੱਤੀ ਜਾਵੇ, ਨਹੀਂ ਦਿੰਦੇ। ਫਿਰ ਅਸੀਂ ਕੀ ਕਰ ਰਹੇ ਹਾਂ ਹੁਣ, ਅਠਾਹਠ ਸੌ ਉਹਨਾਂ ਦਾ, ਬਾਕੀ ਕੋਲੋਂ ਪਾ ਕੇ ਤੇਰਾਂ ਹਜ਼ਾਰ ਕੁਛ ਰੁਪਈਏ ਪਾ ਕੇ ਵੀਹ ਹਜ਼ਾਰ ਰੁਪਈਆ ਪਰ ਏਕੜ ਦੇ ਹਿਸਾਬ ਨਾਲ ਪੰਜਾਬ ਸਰਕਾਰ ਕਿਸਾਨਾਂ ਨੂੰ ਦੇਣ ਜਾ ਰਹੀ ਹੈ।
ਜੀ, ਤੁਸੀਂ ਮੋਦੀ ਸਰਕਾਰ ਦੇ ਪੈਕੇਜ ਨੂੰ ਕਿੱਦਾਂ ਦੇਖਦੇ ਹੋ ਜੀ? ਕਿਉਂਕਿ ਮੀਟਿੰਗ ਵੀ ਹੋਈ ਹੈ ਜੀ ਅਮਿਤ ਸ਼ਾਹ ਨਾਲ ਜੀ।
ਅਮਿਤ ਸ਼ਾਹ ਉਹਨਾਂ ਨਾਲ ਜਦੋਂ ਅੰਦਰ ਮੀਟਿੰਗ ਹੋਈ, ਜਿਵੇਂ ਤੁਸੀਂ ਬੈਠੇ ਹੋ ਇਦਾਂ ਮੀਟਿੰਗ ਹੋਈ, ਅੰਦਰ ਗੱਲ ਕੁਛ ਹੋਈ ਤੇ ਉਹਨਾਂ ਨੇ ਜਿਹੜਾ ਸ਼ਾਮ ਨੂੰ ਪ੍ਰੈਸ ਨੋਟ ਜਾਰੀ ਕੀਤਾ ਉਹ ਕੁਛ ਕਰਤਾ। ਇਹ ਝੂਠੀ ਸਰਕਾਰ ਹੈ। ਸੋਲਾਂ ਸੌ ਕਰੋੜ ਰੁਪਈਆ ਪਹਿਲਾਂ ਤਾਂ ਅਨਾਉਂਸ ਕਰਤਾ ਪ੍ਰਧਾਨ ਮੰਤਰੀ ਜੀ ਨੇ, ਹੁਣ ਤੱਕ ਫੁੱਟੀ ਕੌੜੀ ਨਹੀਂ ਦਿੱਤੀ ਪੰਜਾਬ ਨੂੰ।
ਭਾਜਪਾ ਵਾਲੇ ਕਹਿੰਦੇ ਅਸੀਂ ਖੜੇ ਹਾਂ ਪੰਜਾਬ ਦੇ ਨਾਲ, ਤਾਂ
ਖੜੇ ਹੀ ਨੇ ਨਾ ਜੀ, ਕੋਈ ਦੇਣ ਤਾਂ ਸਹੀ। ਲੋਕਾਂ ਨੂੰ ਦੇਣ ਵਾਸਤੇ ਕੀ ਦਿੰਦੇ ਨੇ ਉਹ ਕਿਉਂ ਨਹੀਂ ਦੱਸਦੇ? ਉਹ ਕਹਿੰਦੇ ਜੀ ਸੋਲਾਂ ਸੌ ਕਰੋੜ ਦੇਤਾ, ਸਾਨੂੰ ਦੱਸਣ ਕਿਹੜੀ ਤਰੀਕ ਨੂੰ ਕਿੰਨੇ ਪੈਸੇ ਦਿੱਤੇ, ਕਿਹੜੇ ਖਾਤੇ 'ਚ ਪਾਏ ਆ। ਕੋਈ ਜਵਾਬ ਨਹੀਂ ਉਹਨਾਂ ਕੋਲ। ਗੁੰਮਰਾਹ ਕਰ ਰਹੇ ਨੇ ਲੋਕ, ਪੰਜਾਬੀਆਂ ਨੂੰ ਡੋਬ ਵੀ ਰਹੇ ਨੇ, ਪਾਣੀ 'ਚ ਡੁਬਕੀਆਂ ਵੀ ਦੇ ਰਹੇ ਨੇ, ਮਾਰ ਵੀ ਰਹੇ ਨੇ ਤੇ ਕੱਢ ਕੱਢ ਕੇ ਸਾਹ ਵੀ ਦਵਾ ਰਹੇ ਨੇ। ਜਿਹੜੀ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਕਿ ਪੰਜਾਬ ਸਰਕਾਰ ਹੜ੍ਹਾਂ ਦੇ ਬਾਰੇ ਜੋ ਕਰ ਰਹੀ ਆ ਆਪਣੇ ਸਿਰ ਤੇ ਕਰ ਰਹੀ ਹੈ, ਕੇਂਦਰ ਨੇ ਕੋਈ ਮਦਦ ਨਹੀਂ ਕੀਤੀ ਔਰ ਨਾ ਕੇਂਦਰ ਦੇ ਦੇਣ ਦੀ ਕੋਈ ਨੀਤ ਹੈ। ਹੁਣ ਦੇਖੋ ਕੱਚੇ ਮਕਾਨਾਂ ਲਈ ਜਿਹੜੇ ਪੈਸੇ ਆਏ ਉਹਨਾਂ ਨੂੰ ਇਹ ਸੋਲਾਂ ਸੌ ਕਰੋੜ ਚ ਗਿਣਤਾ।
ਜਿਹੜੇ ਸੜਕਾਂ ਲਈ ਆਏ ਇੱਕ ਸੌ ਸੱਤਰ ਕਰੋੜ ਰੁਪਈਆ, ਉਹ ਇਹਦੇ ਵਿੱਚ ਗਿਣਤਾ।
ਹੂੰ ਹੂੰ
ਤੇ ਇਸ ਤਰ੍ਹਾਂ ਪੈਸੇ ਉਹਦਾ ਪਤਾ ਹੀ ਨਹੀਂ ਕਦੋਂ ਕਦੇ ਆਏ, ਕਦੋਂ ਕਦੇ ਗਏ। ਪਿਛਲੇ ਜਿਹੜੇ ਸਾਲ ਦੇ ਵਿੱਚ ਵੀ ਆਏ, ਉਹ ਵੀ ਪੈਸੇ ਵਿੱਚ ਹੀ ਗਿਣੀ ਜਾਂਦੇ ਆ।
ਹੂੰ
ਅੱਠ ਸੌ ਪੰਜ ਕਰੋੜ ਰੁਪਈਆ ਕਹਿੰਦੇ ਅਸੀਂ ਦੇਤਾ ਜੀ, ਬਾਕੀ ਅਸੀਂ ਹੁਣ ਦੇ ਦਾਂਗੇ ਥੋੜੇ ਸਮੇਂ 'ਚ।
ਹੂੰ
ਉਹ ਦੇ ਹੀ ਨਹੀਂ ਰਹੇ ਜੀ ਕੁਝ ਵੀ, ਨਾ ਇਹਨਾਂ ਨੇ ਦੇਣਾ।
ਹੂੰ
ਇਹ ਸਿਰਫ ਤੇ ਸਿਰਫ ਤੁਸੀਂ ਪਿੱਛੇ ਇੱਕ ਹੋਰ ਹਰਵਿੰਦਰ ਜੀ ਲੋਕਾਂ ਕੋਲੋਂ ਸੁਣੀ ਹੋਣੀ ਆ, ਕਹਿੰਦੇ ਸੀ ਅਸੀਂ ਕਿਸਾਨਾਂ ਦੇ ਖਾਤਿਆਂ 'ਚ ਸਿੱਧੇ ਪੈਸੇ ਪਾਵਾਂਗੇ।
ਹੂੰ
ਅਸੀਂ ਕਿਹਾ ਜੀ ਪਾਓ ਜੀ, ਸਦਕੇ ਪਾਓ।
ਹੂੰ
ਫਿਰ ਕਹਿੰਦੇ ਗਰਦੌਰੀ ਤੁਸੀਂ ਕਰੋ, ਅਸੀਂ ਕਿਹਾ ਅਸੀਂ ਕਰਵਾ ਦਿੰਦੇ ਹਾਂ।
ਹੂੰ
ਗਰਦੌਰੀ ਕਰਵਾ ਕੇ ਅਸੀਂ ਤੇਰਾਂ ਹਜ਼ਾਰ ਅੱਠ ਸੌ ਕਰੋੜ ਰੁਪਏ ਦਾ ਐਸਟੀਮੇਟ ਦਿੱਤਾ ਕਿ ਬਾਕੀ ਫਾਈਨਲ ਤੁਹਾਨੂੰ ਬਾਅਦ ਚ ਦੇ ਦਿਆਂਗੇ, ਆ ਦਿੰਦੇ ਹਾਂ ਤੁਹਾਨੂੰ, ਤੇ ਪਾਓ ਲੋਕਾਂ ਦੇ ਖਾਤਿਆਂ 'ਚ।
ਹੂੰ ਹੂੰ
ਉਹੀ ਗੱਲ ਹੋਈ ਜੀ, ਜਿਵੇਂ ਪੰਦਰਾਂ ਪੰਦਰਾਂ ਲੱਖ ਲੋਕਾਂ ਦੇ ਖਾਤਿਆਂ 'ਚ ਆ ਗਿਆ ਸੀ।
ਹੂੰ
ਇਹ ਹੜ੍ਹ ਦੇ ਪੈਸੇ ਵੀ ਕਿਸਾਨਾਂ ਦੇ ਜਾਂ ਜ਼ਿਮੀਂਦਾਰਾਂ ਦੇ ਜਾਂ ਲੋਕਾਂ ਦੇ ਖਾਤਿਆਂ ਦੇ ਵਿੱਚ ਕੋਈ ਪੈਸਾ ਨਹੀਂ ਆਇਆ, ਬਿਲਕੁਲ ਨਹੀਂ ਆਇਆ।
ਮਤਲਬ ਇੱਕ ਵੀ ਪੈਸਾ ਆਇਆ ਨਹੀਂ, ਹੂੰ।
ਇਹ ਕੇਂਦਰ ਸਰਕਾਰ ਨੇ ਝੂਠ ਬੋਲਿਆ।
ਹੂੰ
ਭਾਜਪਾ ਸਰਕਾਰ ਪੰਜਾਬ ਦੇ ਵਿੱਚ ਬਿਲਕੁਲ ਝੂਠ ਬੋਲ ਕੇ ਲੋਕਾਂ ਨੂੰ ਮੂਰਖ ਬਣਾ ਕੇ ਤੇ ਇੱਥੇ ਸੱਤਾ ਦੇ ਵਿੱਚ ਆਉਣਾ ਚਾਹੁੰਦੀ ਆ। ਉਹ ਨਹੀਂ ਉਹਦਾ ਦਾਅ ਲੱਗਣਾ, ਨਹੀਂ, ਲੋਕ ਸਭ ਸਮਝਦੇ ਨੇ।
ਫਿਰ ਦੋ ਹਜ਼ਾਰ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਰਿਪੀਟ ਮਾਰੇਗੀ ਜੀ?
ਅਸਲੀ ਹਰਵਿੰਦਰ ਜੀ ਬਿਲਕੁਲ, ਅੱਜ ਤੁਸੀਂ ਕਾਗਜ਼ ਲਿਆ ਲਓ, ਲਿਖ ਲਓ ਔਰ ਬਿਲਕੁਲ ਦਿਖਾ ਦਿਓ, ਦੋ ਹਜ਼ਾਰ ਸਤਾਈ ਚ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ, ਉਹ ਇਹਨਾਂ ਦੀ ਦੂਜਿਆਂ ਦੀ ਕਿਹਦੀ ਸੋਚਦੇ ਹੋ ਤੁਸੀਂ?
ਹੂੰ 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 ਹੂੰ
ਕਾਂਗਰਸ ਦੀ ਤੁਸੀਂ ਗੱਲਾਂ ਕਰਦੇ ਹੋ, ਕਾਂਗਰਸ ਨੂੰ ਅੱਠ ਸੀਟਾਂ ਤਾਂ ਆ ਗਈਆਂ ਸੀ ਕਿਉਂਕਿ ਉਸ ਵੇਲੇ ਇੰਡੀਆ ਗੱਠਜੋੜ ਸੀ।
ਹੂੰ ਹੂੰ
ਲੋਕਾਂ ਨੇ ਇਹ ਸੋਚਿਆ ਕਿ ਬਜਾਏ ਆਲੇ ਦੁਆਲੇ ਖੰਡਾਉਣ ਦੇ ਤੇ ਆਪਾਂ ਜਿਹੜੀਆਂ ਵੋਟਾਂ ਨੇ ਉਹ ਰਾਹੁਲ ਗਾਂਧੀ ਨੂੰ ਪ੍ਰਾਈਮ ਮਿਨਿਸਟਰ ਬਣਾ ਦਈਏ, ਉਹਦੇ ਵਾਸਤੇ ਪੈ ਗਈਆਂ ਸੀ, ਤਾਂ ਇਹਨਾਂ ਨੂੰ ਅੱਠ ਸੀਟਾਂ ਆ ਗਈਆਂ।
ਹੂੰ ਹੂੰ
ਤੇ ਜੇ ਹੁਣ ਸੋਚਣੇ ਅੱਠ, ਹੁਣ ਇਹ ਦੇਖੋ ਤੁਸੀਂ ਡੱਡੂਆਂ ਦੀ ਪੰਸੇਰੀ, ਹੜ੍ਹਾਂ ਦੇ ਵਿੱਚ ਇੱਕ ਲੀਡਰ ਨੂੰ ਇਹਨਾਂ ਦੇ ਨੂੰ ਉੱਥੇ ਦਿੱਲੀ ਬੁਲਾਇਆ ਸੀ, ਮਗਰੇ ਹੀ ਸਾਰੇ ਹੜ੍ਹ ਦੀ ਸਾਰੀ ਟੀਮ ਜਿੰਨੀ ਸੀ ਸਭ ਛੱਡ ਕੇ ਉੱਧਰ ਭੱਜ ਗਏ ਸੀ ਦਿੱਲੀ, ਮੁੜ ਕੇ ਆਏ ਹੀ ਨਹੀਂ, ਹੜ੍ਹਾਂ ਵਾਲਿਆਂ ਦੀ ਖਬਰ ਹੀ ਨਹੀਂ ਲਈ।
ਹੂੰ ਹੂੰ ਹੂੰ
ਸੋ ਇਹ ਇਹਨਾਂ ਨੇ ਕਿੱਥੋਂ ਜੀ, ਤੁਸੀਂ ਦੇਖ ਤਾਂ ਰਹੇ ਹੋ ਕੁਰਸੀ ਇੱਕ ਹੈ ਮੁੱਖ ਮੰਤਰੀ ਦੀ, ਅੱਠ ਫਿਰਦੇ ਨੇ, ਸੋ ਕਿੱਥੋਂ ਬਣ ਜਾਣਗੇ?
ਹੂੰ ਹੂੰ ਇਹ ਤਾਂ ਕਹਿੰਦੇ ਅਸੀਂ ਖੜੇ ਹਾਂ ਹੜ੍ਹਾਂ ਵਾਲਿਆਂ ਨਾਲ।
ਉਹ ਦੇਖਿਆ ਨਾ ਜੀ, ਕੇਕੜੇ ਬਾਲਟੀ ਦੇ ਵਿੱਚ ਪਏ ਹੁੰਦੇ ਆ, ਜਦੋਂ ਇੱਕ ਕੇਕੜਾ ਉੱਪਰ ਚੜ੍ਹਦਾ ਦੂਜਾ ਉਹਦੀ ਲੱਤ ਨੂੰ ਲਟਕ ਜਾਂਦਾ, ਤੀਜਾ ਉਹਦੇ ਨੂੰ ਲਟਕ ਜਾਂਦਾ, ਇਹ ਲਟਕੇ ਹੋਏ ਨੇ, ਨਾ ਉਹਨੂੰ ਬਾਹਰ ਨਿਕਲਣ ਦੇਣਾ, ਨਾ ਆਪ ਨਿਕਲ ਸਕਦੇ ਨੇ।
ਹੂੰ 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 ਸਾਰੇ ਲੜ ਹੂੰ ਹੂੰ
ਸੋ ਇਹ ਕਾਂਗਰਸ ਸਰਕਾਰ ਜਿਹੜੀ ਉਹ ਨਹੀਂ ਬਣ ਸਕੇਗੀ, ਇਹ ਐਵੇਂ ਇੱਕ ਸੁਪਨਾ ਹੀ ਹੈ। ਇਹਦੇ ਲੀਡਰ ਵੀ ਜਿਹੜੇ ਆ ਉਹ ਲੋਕਾਂ ਨੂੰ ਭਰਮਾ ਰਹੇ ਨੇ।
ਹੂੰ
ਹੁਣ ਦੇਖੋ ਤੁਸੀਂ ਕਿਹੜੀ ਆ ਵੋਟ ਚੋਰੀ ਦੇ ਫਾਰਮ ਪੰਜਾਬ 'ਚ ਭਰਦੇ ਫਿਰਦੇ ਨੇ, ਕੀ ਇਹਦਾ ਮਤਲਬ ਹੈ?
ਹੂੰ ਹੂੰ
ਫਾਰਮ ਭਰ ਰਹੇ ਆ ਜੀ, ਆਪਣੇ ਲੀਡਰਾਂ ਨੂੰ ਫਿਰ ਸੰਭਾਲ ਦਿੰਦੇ ਨੇ, ਆਹ ਲਓ ਜੀ ਅਸੀਂ ਸਬਮਿਟ ਕਰਾਤੇ।
ਹੂੰ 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 ਹੂੰ
ਉਹਨਾਂ ਨੂੰ ਕੀ ਕਰਨਗੇ? ਉਹ ਫਾਰਮ ਕਿੱਥੇ ਜਾਣਗੇ? ਵੋਟ ਚੋਰੀ ਦੇ ਫਾਰਮ ਭਰਾਉਣ ਦਾ ਤਾਂ ਕੋਈ ਮਕਸਦ ਨਹੀਂ ਹੈ।
ਹੂੰ
ਤੁਸੀਂ ਇਹ ਦੱਸੋ ਕਿ ਤੁਸੀਂ ਤੁਹਾਡੀਆਂ ਸਰਕਾਰਾਂ 'ਚ ਕੀ ਕੀਤਾ ਲੋਕਾਂ ਲਈ, ਤੁਸੀਂ ਕੀ ਸਹੂਲਤ ਦਿੱਤੀ ਲੋਕਾਂ ਨੂੰ, ਤੁਸੀਂ ਲੋਕਾਂ ਨੂੰ ਤੁਹਾਨੂੰ ਲੋਕਾਂ ਨੇ ਤੋਰਿਆ ਕਿਉਂ?
ਹੂੰ ਹੂੰ ਹੂੰ
ਇਹਦੇ ਉੱਤੇ ਵਾਈਟ ਪੇਪਰ ਜਾਰੀ ਕਰੇ ਕਾਂਗਰਸ ਕਿ ਲੋਕਾਂ ਨੇ ਕਾਂਗਰਸ ਨੂੰ ਪੰਜਾਬ ਦੇ ਵਿੱਚੋਂ ਕੱਢਿਆ ਕਿਉਂ?
ਹੂੰ ਹੂੰ ਉਹ ਤਾਂ ਕਹਿੰਦੇ ਅਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਆਵਾਂਗੇ।
ਅਕਾਲੀ ਉਹ ਕਹਿਣ ਦੀਆਂ ਗੱਲਾਂ ਨਾ ਜੀ, ਕੋਈ ਨਹੀਂ ਆਊਗਾ।
ਹੂੰ ਹੂੰ
ਸੁਪਨੇ ਲੈਣ ਦਾ ਦੇਖੋ ਸਭ ਨੂੰ ਅਧਿਕਾਰ ਹੈ, ਉਹ ਲੈ ਸਕਦੇ ਹੈ।
ਹੂੰ
ਅਕਾਲੀ ਦਲ ਹੈ, ਤੁਹਾਡੇ ਸਾਹਮਣੇ ਹੀ ਹੈ।
ਹੂੰ
ਕੋਈ ਦਿਖਦੀ ਹੈ ਹਾਲਾਤ ਅਕਾਲੀ ਦਲ ਦੀ?
ਹੂੰ
ਦੇਖੋ ਤੁਸੀਂ ਕਿੱਡੀ ਵੱਡੀ ਗੱਲ ਹੈ, ਅਸੀਂ ਬਾਨਵੇਂ ਜਿੱਤੇ ਸੀ, ਪਚਾਨਵੇਂ ਛਿਆਨਵੇਂ ਹੋ ਗਏ, ਹੋਰ ਆ ਜਾਣਾ ਇੱਕ।
ਹੂੰ ਹੂੰ ਹੂੰ
ਤੇ ਇਹਨਾਂ ਦੇ ਅਠਾਰਾਂ ਜਿੱਤੇ ਸੀ ਕਾਂਗਰਸ ਪਾਰਟੀ ਦੇ, ਮੇਰੇ ਖਿਆਲ ਬਾਰਾਂ ਤੇਰਾਂ ਕੁ ਰਹਿ ਗਏ।
ਹੂੰ ਹੂੰ
ਤਿੰਨ ਜਿੱਤੇ ਸੀ ਅਕਾਲੀ ਦਲ ਦੇ, ਇੱਕ ਓਨਲੀ ਮਜੀਠਾ ਹਲਕੇ ਵਾਲੀ ਵਿਚਾਰੀ ਲੇਡੀ ਆ ਉਹ ਮਜੀਠੀਆ, ਉਹ ਰਹਿ ਗਈ, ਬਾਕੀ ਸਭ ਭੱਜ ਗਏ।
ਹੂੰ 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 ਹੂੰ
ਇਹਨਾਂ ਦੇ ਕਿਤੇ ਰਹਿਣੇ ਹੀ ਨਹੀਂ ਜੀ, ਨਾ ਇਹਨਾਂ ਨੂੰ ਲੋਕਾਂ ਨੇ ਪਸੰਦ ਕਰਨਾ।
ਹੂੰ ਹੂੰ
ਦੇਖੋ ਅਸੀਂ, ਮੈਂ ਕਹਿੰਦਾ ਚੰਗੇ ਆ, ਅਸੀਂ ਮਾੜੇ ਆ,
ਹੂੰ
ਲੇਕਿਨ ਲੋਕਾਂ ਵਾਸਤੇ ਮਾੜੇ ਨਹੀਂ।
ਹੂੰ
ਲੋਕਾਂ ਨੂੰ ਜੋ ਅਸੀਂ ਕਰ ਰਹੇ ਆ ਲੋਕਾਂ ਵਾਸਤੇ, ਭ੍ਰਿਸ਼ਟਾਚਾਰ ਦੇ ਖਿਲਾਫ ਦੇਖੋ ਮੇਰੀ ਸਰਕਾਰ ਨੇ ਕਿੱਡਾ ਵੱਡਾ ਕਦਮ ਚੱਕਿਆ, ਦੋ ਦੋ ਸੌ ਕਿਲੋਮੀਟਰ ਤੇ ਤਹਿਸੀਲਦਾਰ ਬਦਲਤੇ, ਪਟਵਾਰੀਆਂ ਦੀਆਂ ਬਦਲੀਆਂ ਕਦੇ ਦੇਖੀਆਂ ਤੂੰ ਤੇ ਜ਼ਿਲ੍ਹੇ 'ਚ?
ਹੂੰ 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 ਹੂੰ
ਤੌਰ ਤੇ ਸਾਰੀ ਸੈਕਟਰੀਆਂ ਦੀਆਂ ਕਰਨ ਜਾ ਰਹੇ ਆ, ਪੰਚਾਇਤ ਸੈਕਟਰੀਆਂ ਦੀਆਂ, ਜਿਹੜੇ ਕਰਪਸ਼ਨ ਦੇ ਅੱਡੇ ਨੇ। ਇਹ ਸਾਡੇ ਮੁੱਖ ਮੰਤਰੀ ਸਾਹਿਬ ਨੇ ਸਹੀ ਅਨਾਉਂਸਮੈਂਟ ਕੀਤੀ ਹੈ। ਅਸੀਂ ਜਾਣਦੇ ਹਾਂ ਕਿੱਥੇ ਕਿੱਥੇ ਖੱਡਾਂ ਨੇ, ਉਹਨਾਂ ਨੂੰ ਬੰਦ ਕਰਾਂਗੇ।
ਹੂੰ ਹੂੰ
ਬਿਲਕੁਲ ਕਰ ਵੀ ਰਹੇ ਹਾਂ ਤੇ ਕਰ ਵੀ ਦੇਵਾਂਗੇ।
ਹੂੰ
ਠੀਕ ਆ, ਥੋੜੀ ਮੁਸ਼ਕਲ ਹੈ, ਇਹ ਇੰਨੀ ਡੂੰਘਾਈ ਦੇ ਵਿੱਚ ਹੈ। ਨਸ਼ੇ ਦੀ ਗੱਲ ਤੁਹਾਡੀ ਤੁਹਾਡੇ ਸਾਹਮਣੇ ਚੱਲਦੀ ਹੈ। ਅਸੀਂ ਦੇਖੋ ਅਹੁਦਾ ਹੀ ਨਸ਼ੇ ਨਾਲ ਜੋੜਿਆ, ਅਸੀਂ ਅਹੁਦੇ ਹੀ ਉਹਨਾਂ ਨੂੰ ਦੇ ਰਹੇ ਹਾਂ ਜਿਹੜੇ ਬੰਦੇ ਨਸ਼ੇ ਵਾਸਤੇ ਕੰਮ ਕਰ ਰਹੇ ਨੇ, ਜਿਹੜੇ ਨਸ਼ਈਆਂ ਦੇ ਖਿਲਾਫ ਕੰਮ ਕਰ ਰਹੇ ਨੇ, ਉਹਨਾਂ ਨੂੰ ਅਸੀਂ ਅਹੁਦੇ ਦੇ ਰਹੇ ਹਾਂ।
ਹੂੰ ਹੂੰ ਹੂੰ
ਤੇ ਯੁੱਧ ਨਸ਼ਿਆਂ ਵਿਰੁੱਧ ਪੰਜਾਬ 'ਚ ਚੱਲਿਆ, ਕਾਫੀ ਹੱਦ ਤੱਕ ਉਹਦੇ ਤੇ ਠੱਲ ਪਈ ਹੈ ਤੇ ਬਾਕੀ ਵੀ ਪਾ ਦਿਆਂਗੇ।
ਹੂੰ
ਉਮੀਦ ਹੈ ਕਿ ਆਉਂਦੇ ਥੋੜੇ ਸਮੇਂ ਦੇ ਵਿੱਚ ਜਿਹੜੇ ਨਸ਼ੇੜੀ ਆ ਇਹਨਾਂ ਨੂੰ ਜਾਂ ਤਾਂ ਪੰਜਾਬ ਛੱਡ ਜਾਣਗੇ ਜਾਂ ਫਿਰ ਨਸ਼ਾ ਛੱਡ ਜਾਣਗੇ।
ਹੂੰ ਹੂੰ
ਸੋ ਮੈਂ ਤਾਂ ਤੁਹਾਨੂੰ ਵਿਸਤਾਰ ਨਾਲ ਇਹ ਸਾਰੀਆਂ ਗੱਲਾਂ ਦੱਸ ਦਿੱਤੀਆਂ ਨੇ।
ਹੂੰ
ਮੇਰੀ ਸਰਕਾਰ ਹੈ, ਅੱਜ ਹੁਣ ਦੁਬਾਰਾ ਫੇਰ ਕਹਿਣਾ, ਮੈਂ ਕਹਿੰਦਾ ਲਿਆਓ ਕਾਗਜ਼ ਲਿਖਾ ਲਓ, ਦੋ ਹਜ਼ਾਰ ਸਤਾਈ ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੂਗੀ ਤੇ ਇਦੋਂ ਵੱਧ ਮੈਂਬਰ ਜਿੱਤਾਂਗੇ।
ਹੂੰ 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 ਹੂੰ
ਇਹ ਜਿਹੜੀ ਮਾੜੀ ਮੋਟੀ ਇਹਨਾਂ ਦੀ ਜੂਠ ਜਾਟ ਰਹਿ ਗਈ ਉਹ ਵੀ ਮਾਂਜੀ ਜਾਊਗੀ।
ਅੱਛਾ ਜੀ, ਹਰਮੀਤ ਸਿੰਘ ਸੰਧੂ ਨੂੰ ਕਿਵੇਂ ਦੇਖਦੇ ਹੋ, ਕਿਉਂਕਿ ਹੁਣ ਤਰਨ ਤਾਰਨ ਦੀਆਂ ਜਿਮਨੀ ਚੋਣਾਂ ਆ ਰਹੀਆਂ ਨੇ ਜੀ?
ਬਿਲਕੁਲ ਜਿੱਤਣਗੇ ਜੀ।
ਹੂੰ
ਹਰਮੀਤ ਸਿੰਘ ਸੰਧੂ ਬਹੁਤ ਤਕੜੇ ਕੈਂਡੀਡੇਟ ਨੇ।
ਹੂੰ
ਉਹ ਇਸੇ ਕਰਕੇ ਉਹਨਾਂ ਨੇ ਦੇਖਿਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੀਆਂ ਪਾਲਿਸੀਆਂ ਸਾਰੀਆਂ ਲੋਕ ਹਿੱਤ ਦੇ ਵਿੱਚ ਨੇ ਔਰ ਮਾਝੇ ਦੇ ਵਿੱਚ ਬਹੁਤ ਕੰਮ ਕੀਤਾ ਹੈ ਪੰਜਾਬ ਸਰਕਾਰ ਨੇ।
ਹੂੰ ਹੂੰ
ਤੇ ਤਰਨਤਾਰਨ ਸਾਡਾ ਆਪਣਾ ਜ਼ਿਲ੍ਹਾ ਜੀ, ਬਹੁਤ ਵਧੀਆ ਪੰਥਕ ਜ਼ਿਲ੍ਹਾ ਹੈ।
ਬਿਲਕੁਲ।
ਤੇ ਪੰਥਕ ਜ਼ਿਲ੍ਹੇ ਦੇ ਨਾਲ ਸੰਬੰਧ ਹੋਣ ਕਰਕੇ ਹਰਮੀਤ ਸਿੰਘ ਸੰਧੂ ਉੱਥੋਂ ਦੇ ਦੋ ਵਾਰ ਪਹਿਲਾਂ ਵੀ ਐਮ ਐਲ ਏ ਰਹਿ ਚੁੱਕੇ ਨੇ ਤੇ ਐਤਕੀ ਵੀ ਉਹ ਬਾਜੀ ਮਾਰਨਗੇ ਜੀ, ਜਿੱਤਣਗੇ।
ਹੂੰ
ਆਮ ਆਦਮੀ ਪਾਰਟੀ ਦੀ ਜਿੱਤ ਹਰ ਹਾਲਤ ਵਿੱਚ ਹੋਊ।
ਜੀ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਕੀਮਤੀ ਸਮਾਂ ਦਿੱਤਾ।
ਸ਼ੁਕਰੀਆ ਜੀ, ਧੰਨਵਾਦ।
ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।